ਆਓ ਤੁਹਾਨੂੰ ਦਿਖਾਉਣੇ ਆ ਸਬੂਤ, ਕਿੰਨੇ ਭੋਲੇ ਬਣੇ ਰਹੇ ਗੁਰਵਿੰਦਰ ਦੀ ਭੈਣ ਤੇ ਭਰਾ, ਤੇ ਰੁਪਿੰਦਰ ਕਰਦੀ ਰਹੀ ਮਨਮਾਨੀਆਂ ਇੰਸਟਾਗ੍ਰਾਮ, ਫੇਸਬੁੱਕ, ਆਪਦੇ ਸੋਸ਼ਲ ਅਕਾਊਂਟ ਤੇ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਗੁਰਵਿੰਦਰ ਉਸ ਦੀ ਹਰ ਪੋਸਟ ਤੇ ਕਮੈਂਟ ਕਰਦਾ ਸੀ, ਪਰ ਰੁਪਿੰਦਰ ਉਸ ਦੇ ਕਿਸੇ ਵੀ ਕਮੈਂਟ ਦਾ ਜਵਾਬ ਨਹੀਂ ਦਿੰਦੀ ਸੀ। ਉਹ ਉਹਨੂੰ ਅੱਖੋਂ ਪਰੇ ਕਰਦੀ ਰਹੀ, ਇਗਨੋਰ ਕਰਦੀ ਰਹੀ ਹਰ ਕਮੈਂਟ ਤੇ। ਉਸ ਦੇ ਨਾਲ ਹਰਕਮਲ ਹੀ ਨਹੀਂ, ਹੋਰ ਵੀ ਕਈ ਮੁੰਡੇ ਐਡ ਸੀ, ਪਰ ਗੁਰਵਿੰਦਰ ਦਾ ਪਰਿਵਾਰ ਭੋਲਾ ਬਣਿਆ ਰਿਹਾ। ਉਸ ਨੂੰ ਪਤਾ ਹੀ ਨਹੀਂ ਲੱਗਾ ਇਸ ਦੀਆਂ ਚਲਾਕੀਆਂ ਦਾ, ਕਿਉਂਕਿ ਇਹ ਤਾਂ ਸੋਸ਼ਲ ਮੀਡੀਆ ਤੇ ਵੀ ਸ਼ਰੇਆਮ ਯਾਰੀਆਂ ਨਿਭਾਉਂਦੀ ਸੀ। ਇਸੇ ਕਰਕੇ ਇਹ ਗੁਰਵਿੰਦਰ ਦੇ ਕਿਸੇ ਵੀ ਕਮੈਂਟ ਦਾ ਜਵਾਬ ਨਹੀਂ ਦਿੰਦੀ ਸੀ, ਕਿਉਂਕਿ ਜੇ ਇਹ ਗੁਰਵਿੰਦਰ ਦੇ ਕਮੈਂਟ ਦਾ ਜਵਾਬ ਦਿੰਦੀ ਤਾਂ ਇਸ ਦੇ ਆਸ਼ਿਕ ਨੇ ਕਹਿਣਾ ਸੀ, ਤੂੰ ਤਾਂ ਆਪਦੇ ਘਰ ਵਾਲੇ ਨਾਲ ਹਜੇ ਵੀ ਅਟੈਚ ਆ। ਇਹ ਉਸ ਨੂੰ ਸਬੂਤ ਦਿੰਦੀ ਸੀ ਵੀ ਆਹ ਦੇਖ, ਮੇਰਾ ਘਰ ਵਾਲਾ ਇੰਸਟਾ ਤੇ ਕਮੈਂਟ ਕਰਦਾ, ਮੈਂ ਤਾਂ ਉਹਦਾ ਜਵਾਬ ਤੱਕ ਵੀ ਨਹੀਂ ਦਿੰਦੀ। ਪਰ ਗੁਰਵਿੰਦਰ ਦੀ ਭੈਣ, ਗੁਰਵਿੰਦਰ ਦਾ ਭਰਾ ਸਾਰੇ ਇਹ ਜਾਂਚ ਕਰ ਹੀ ਨਹੀਂ ਸਕੇ, ਉਸ ਨੂੰ ਪੜ੍ਹ ਹੀ ਨਹੀਂ ਸਕੇ ਕਿ ਉਹ ਕਿਵੇਂ ਸਾਡੇ ਪਰਿਵਾਰ ਨੂੰ ਬੁੱਧੂ ਬਣਾ ਰਹੀ ਹੈ। ਉਹ ਤਾਂ ਸੋਸ਼ਲ ਮੀਡੀਆ ਤੇ ਸ਼ਰੇਆਮ ਦੱਸ ਰਹੀ ਸੀ ਕਿ ਵੇਖੋ, ਮੈਂ ਇਸ ਇਹਨਾਂ ਦੇ ਪਰਿਵਾਰ ਨੂੰ ਬਿਲਕੁਲ ਵੀ ਪਸੰਦ ਨਹੀਂ ਕਰਦੀ। ਜਿਵੇਂ ਹੁਣ ਵੀ ਸੁਣਨ ਚ ਆਇਆ, ਉਹ ਕਹਿੰਦੀ ਸੀ ਕਿ ਮੈਨੂੰ ਸਰਦਾਰ ਬਿਲਕੁਲ ਵੀ ਪਸੰਦ ਨਹੀਂ ਸੀ, ਮੈਂ ਹਰਕਮਲ ਨੂੰ ਇਸੇ ਕਰਕੇ ਪਿਆਰ ਕਰਦੀ ਹਾਂ ਕਿ ਉਹ ਪੂਰਾ ਮਾਡਰਨ ਬਣ ਕੇ ਰਹਿੰਦਾ, ਕਲੀਨ ਸ਼ੇਪ ਆ ਉਹ, ਕਦੇ ਉਹ ਦਾੜ੍ਹੀ ਦੇ ਸਟਾਈਲ ਬਣਾਉਂਦਾ, ਕਦੇ ਉਹ ਜਿੱਲਾਂ ਲਾਉਂਦਾ, ਪਰ ਗੁਰਵਿੰਦਰ ਮੇਰੇ ਵਾਂਗ ਨਹੀਂ ਆ, ਉਹ ਤਾਂ ਪੱਗ ਬੰਨ੍ਹਦਾ ਤੇ ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ। ਕਿਉਂਕਿ ਰੁਪਿੰਦਰ ਬਹੁਤ ਹੀ ਆਪਦੇ ਆਪ ਨੂੰ ਮਾਡਰਨ ਕਹਾਉਣ ਵਾਲੀ ਕੁੜੀ ਸੀ। ਥਾਂ ਥਾਂ ਤੇ ਐਵੇਂ ਥੋੜ੍ਹੀ ਉਹਨੇ ਟੈਟੂ ਬਣਾਏ ਸੀ ਤੇ ਕਦੇ ਮੇਕਅਪ ਕਰਦੀ ਸੀ, ਕਦੇ ਸਲੂਨਾਂ ਤੇ ਜਾਂਦੀ ਸੀ, ਕਦੇ ਮਹਿੰਗੇ ਹੋਟਲਾਂ 'ਚ ਜਾਂਦੀ ਸੀ। ਉਸ ਨੂੰ ਲੱਗਦਾ ਸੀ ਕਿ ਇਹ ਵੀ ਮੇਰੇ ਨਾਲ ਇਵੇਂ ਹੀ ਕਰੇ, ਪਰ ਗੁਰਵਿੰਦਰ ਬਹੁਤ ਹੀ ਚੰਗਾ ਮੁੰਡਾ ਸੀ। ਉਸ ਨੂੰ ਤਾਂ ਇਹ ਤੱਕ ਨਹੀਂ ਸਮਝ ਲੱਗੀ ਕਿ ਉਸ ਦੀ ਘਰਵਾਲੀ ਉਸ ਨੂੰ ਸ਼ਰੇਆਮ ਇਗਨੋਰ ਕਰ ਰਹੀ ਆ ਇੰਸਟਾ ਤੋਂ। ਜੇ ਇੱਕ ਵਾਰ ਵੀ ਉਹ ਇਹਨੂੰ ਕਹਿੰਦਾ ਵੀ ਤੂੰ ਦੂਜੇ ਮੁੰਡਿਆਂ ਦੇ ਕਮੈਂਟਾਂ ਦੇ ਜਵਾਬ ਤਾਂ ਦਿੰਨੀ ਆ, ਮੇਰੇ ਕਿਉਂ ਨਹੀਂ ਦਿੰਦੀ, ਤਾਂ ਹੋ ਸਕਦਾ ਇਸ ਦਾ ਘਰ ਉੱਜੜਨ ਤੋਂ ਬਚ ਜਾਂਦਾ। ਪਰ ਗੁਰਵਿੰਦਰ ਭੋਲਾ ਸੀ, ਉਸ ਨੂੰ ਇਸ ਗੱਲ ਦੀ ਸਮਝ ਹੀ ਨਹੀਂ ਲੱਗੀ ਤੇ ਉਸ ਨੇ ਕਦੇ ਵੀ ਇਸ ਤੇ ਕਿੰਤੂ ਪਰੰਤੂ ਨਹੀਂ ਕੀਤਾ। ਨਹੀਂ ਤਾਂ ਕਿਹੜਾ ਮੁੰਡਾ ਜਿਹੜਾ ਜਰ ਸਕਦਾ ਕਿ ਉਸ ਦੇ ਇੰਸਟਾ ਤੇ ਫੇਸਬੁੱਕ ਤੇ ਇੰਨੇ ਮੁੰਡੇ ਦੋਸਤ ਹੋਣ। ਦੋਸਤ ਹੀ ਨਹੀਂ, ਉਸ ਦੇ ਤਾਂ ਇਸ ਤੋਂ ਕਿਤੇ ਵੱਧ ਸੀ। ਹਰਕਮਲ ਜਦੋਂ ਦੀ ਉਹ ਕੈਨੇਡਾ ਗਈ ਸੀ, ਉਦੋਂ ਦਾ ਹੀ ਉਸ ਦੇ ਇੰਸਟਾ ਤੇ ਪੂਰਾ ਐਕਟਿਵ ਸੀ, ਪਰ ਗੁਰਵਿੰਦਰ ਨੇ ਕਦੇ ਵੀ ਉਸ ਨੂੰ ਇਹ ਨਹੀਂ ਪੁੱਛਿਆ ਸੀ ਕਿ ਇਹ ਕੌਣ ਆ। ਹਰਕਮਲ ਤੋਂ ਬਿਨਾਂ ਹੋਰ ਵੀ ਕਿੰਨੇ ਹੀ ਮੁੰਡੇ ਸੀ ਜਿਨ੍ਹਾਂ ਨੂੰ ਉਹ ਦਿਲ ਭੇਜਦੀ ਸੀ ਤੇ ਪਰ ਉਸ ਚੰਦਰੀ ਨੇ ਕਦੇ ਵੀ ਮਾਣ ਰੱਖਣ ਤੇ ਵੀ ਆਪਦੇ ਘਰ ਵਾਲੇ ਨੂੰ ਦਿਲ ਨਹੀਂ ਭੇਜਿਆ ਸੀ। ਤੁਸੀਂ ਦੇਖ ਸਕਦੇ ਹੋ ਆਪ ਇੰਸਟਾਗ੍ਰਾਮ ਦੀਆਂ ਤਸਵੀਰਾਂ, ਉਸ ਦੇ ਕਮੈਂਟ ਜਿਉਂ ਦੀ ਤਿਉਂ ਹੀ ਪਏ ਆ।
ਇਸ ਨੇ ਕੋਈ ਵੀ ਰਿਐਕਟ ਨਹੀਂ ਕੀਤਾ। ਹੋਰ ਕੋਈ ਦੂਜਾ ਮੁੰਡਾ ਕੋਈ ਵੀ ਕਮੈਂਟ ਕਰੇ ਸਹੀ, ਉਸ ਨੂੰ ਨਾਲ ਦੀ ਨਾਲ ਇਸ ਨੇ ਦਿਲ ਭੇਜੇ ਆ। ਪਰ ਗੁਰਵਿੰਦਰ ਦੇ ਪਰਿਵਾਰ ਨੂੰ ਪਤਾ ਹੀ ਨਹੀਂ ਲੱਗਾ ਇਸ ਦੀਆਂ ਚਲਾਕੀਆਂ ਦਾ। ਜੇ ਸਮੇਂ ਸਿਰ ਇਹ ਇਸ ਦਾ ਇੰਸਟਾਗ੍ਰਾਮ ਹੀ ਦੇਖ ਲੈਂਦੇ ਤਾਂ ਇਹਨਾਂ ਦਾ ਘਰ ਉਜੜਨ ਤੋਂ ਬਚ ਜਾਂਦਾ। ਕਦੇ ਵੀ ਸਾਨੂੰ ਇੰਨਾ ਵੀ ਦੂਜੇ ਬੰਦੇ ਤੇ ਭਰੋਸਾ ਨਹੀਂ ਕਰਨਾ ਚਾਹੀਦਾ ਕਿ ਉਹ ਸਾਡਾ ਨਜਾਇਜ਼ ਹੀ ਫਾਇਦਾ ਚੱਕ ਜਾਵੇ। ਮੰਨਿਆ ਪਤੀ ਪਤਨੀ ਦਾ ਰਿਸ਼ਤਾ ਇੱਕ ਯਕੀਨ ਦਾ ਰਿਸ਼ਤਾ ਹੁੰਦਾ ਹੈ, ਪਰ ਸਾਹਮਣੇ ਵਾਲਾ ਜੇ ਉਸ ਯਕੀਨ ਦਾ ਨਜਾਇਜ਼ ਫਾਇਦਾ ਚੱਕ ਜਾਵੇ ਤਾਂ ਫਿਰ ਕੀ ਕੀਤਾ ਜਾਵੇ? ਕਿਉਂਕਿ ਜੇ ਸਮੇਂ ਸਿਰ ਗੁਰਵਿੰਦਰ ਦੀ ਭੈਣ, ਗੁਰਵਿੰਦਰ, ਉਸ ਦਾ ਮਾਂ-ਬਾਪ ਸੰਭਲ ਜਾਂਦੇ, ਇਸ ਦੇ ਚਾਲ ਚੱਲਣ ਨੂੰ ਪਹਿਚਾਣ ਜਾਂਦੇ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਕਿਉਂਕਿ ਇਸ ਨੇ ਆਪਦੇ ਲੱਛਣ ਤਾਂ ਇੰਸਟਾ ਤੇ ਦੱਸਣੇ ਹੀ ਸ਼ੁਰੂ ਕਰ ਦਿੱਤੇ ਸੀ। ਜਿਸ ਦਿਨ ਇਹਨੇ ਵੈਲੈਂਟਾਈਨ ਡੇ ਵਾਲੇ ਦਿਨ ਪੱਟ ਤੇ ਟੈਟੂ ਬਣਾ ਕੇ ਇੱਕ ਫੋਟੋ ਅਪਲੋਡ ਕੀਤੀ ਸੀ, ਜੇ ਗੁਰਵਿੰਦਰ ਉਦੋਂ ਹੀ ਇਸ ਦੀ ਲਗਾਮ ਕੱਸ ਦਿੰਦਾ ਤਾਂ ਇਹ ਦਿਨ ਨਾ ਦੇਖਣੇ ਪੈਂਦੇ। ਕਿਉਂਕਿ ਕਿਹੜਾ ਘਰ ਵਾਲਾ ਜੋ ਆਪਦੀ ਪਤਨੀ ਦੀਆਂ ਇਹੋ ਜਿਹੀਆਂ ਤਸਵੀਰਾਂ ਸੋਸ਼ਲ ਮੀਡੀਆ ਤੇ ਸ਼ੇਅਰ ਕਰਨਾ ਪਸੰਦ ਕਰਦਾ? ਦੂਸਰੇ ਮੁੰਡੇ ਕਮੈਂਟ ਕਰ ਰਹੇ ਆ ਤੇ ਗੁਰਵਿੰਦਰ ਵਿਚਾਰਾ ਚੁੱਪ ਬੈਠਾ।